ਲਓ ਜੀ, ਜਿਹੜੇ ਕਹਿੰਦੀ ਪਸ਼ਮੀਨਾ ਸਿਮਰ ਬਾਰਾਂ ਤੇਰਾਂ ਸੌ ਤੋਂ ਘੱਟ ਆ ਨਹੀਂ ਸਕਦੀ ਜੀ, ਆਪਣੇ ਕੋਲ ਆ ਗਿਆ ਜੀ। ਆਲ ਓਵਰ ਸੂਟ ਆ, ਪਸ਼ਮੀਨਾ ਸਿਮਰ ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਦੋ ਡਿਜ਼ਾਈਨ ਨੇ, ਚਾਰ ਚਾਰ ਕਲਰ ਨੇ। ਤੁਹਾਨੂੰ ਆਪਾਂ ਕਲਰ ਚੈੱਕ ਕਰਾਉਣੇ ਜੀ। ਜਿਹੜਾ ਤੁਸੀਂ ਨੂੰ ਕਲਰ ਡੇਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ। ਲਓ ਜੀ, ਜਿਹੜੇ ਕਹਿੰਦੇ ਸੀ ਨਾ ਬਾਰਾਂ ਤੇਰਾਂ ਸੌ ਤੋਂ ਘੱਟ ਪਸ਼ਮੀਨਾ ਸਿਮਰ ਵੀ ਆ ਨਹੀਂ ਸਕਦਾ, ਉਹਨਾਂ ਲਈ ਲੈ ਕੇ ਆਏ ਜਿਹੜੇ ਚੈਲੰਜ ਕਰਦੇ ਸੀ ਜੀ। ਲਓ ਜੀ, ਦੂਜਾ ਕਲਰ ਇਹ ਆ ਗਿਆ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਆਫਰ ਦੇ ਵਿੱਚ ਦੇ ਰਿਹਾ ਤੁਹਾਨੂੰ ਆਪਾਂ ਜੀ ਅੱਠ ਸੌ ਦੇ ਵਿੱਚ ਜੀ। ਅੱਠ ਸੌ ਦੇ ਵਿੱਚ ਪੰਜ ਮੀਟਰ ਸੂਟ, ਪਿਓਰ ਪਸ਼ਮੀਨਾ ਸਿਮਰ। ਲਓ ਜੀ, ਚੌਥਾ ਕਲਰ ਇਹ ਆ ਗਿਆ ਜੀ। ਅਗਲਾ ਡਿਜ਼ਾਈਨ ਇਹਦੇ ਵਿੱਚ ਇਹ ਆਊਗਾ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਕਲਰ ਪਸੰਦ ਆ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰੋ ਜੀ। ਲਓ ਜੀ, ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ ਜੀ। ਮਿਲੂਗਾ ਅਲੀ ਸ਼ੇਰ ਵਾਲਿਆਂ ਨੂੰ, ਥਾਣਾ ਰੋਡ ਭੀਖੀ ਤੋਂ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਅੱਠ ਸੌ ਦੇ ਵਿੱਚ ਦੇਵਾਂਗੇ ਜੀ। ਲੋਕ ਵੇਚਦੇ ਆ ਬਾਰਾਂ ਸੌ ਤੇਰਾਂ ਸੌ ਜੀ, ਆਪਾਂ ਦੇਵਾਂਗੇ ਅੱਠ ਸੌ ਦੇ ਵਿੱਚ ਪੰਜ ਮੀਟਰ ਸੂਟ ਪਸ਼ਮੀਨਾ ਸਿਮਰ ਜੀ। ਲਓ ਜੀ, ਦੋ ਡਿਜ਼ਾਈਨ ਨੇ, ਚਾਰ ਚਾਰ ਕਲਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰੀ ਚਲੋ ਜੀ। ਅੱਠ ਸੌ ਦੇ ਵਿੱਚ ਦੇਵਾਂਗੇ, ਕੋਈ ਬਾਰਾਂ ਸੌ ਨਹੀਂ, ਕੋਈ ਤੇਰਾਂ ਸੌ ਨਹੀਂ, ਅੱਠ ਸੌ ਦੇ ਵਿੱਚ ਆਲ ਓਵਰ ਪੰਜ।